ਉਹ ਕਿੰਨੇ ਰੋਕਿਆ ਤੁਹਾਡੇ ਵਾਸਤੇ ਕੱਟੋ? ਤੁਹਾਨੂੰ ਇਹ ਗੱਲ ਸਮਝਾਉਣਾ ਚਾਹੁੰਦੇ ਹੋ ਵੀਰੋ, ਇਹ ਮਾਈਕ ਜਿਸ ਪੋਲੀਟੀਕਲ ਬੰਦਿਆਂ ਦੇ ਹੱਥ ਵਿੱਚ ਆ ਗਿਆ, ਤੁਸੀਂ ਨਹੀਂ ਬਚਣਾ। ਸਾਡੇ
ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਝੋਨੇ ਤੇ ਕੱਟ ਨਹੀਂ ਲੱਗਣ ਦਿਆਂਗੇ, ਝੋਨੇ ਤੇ ਕੱਟ ਨਹੀਂ ਲੱਗਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਹੱਕ, ਸਾਡਾ ਹੱਕ।
ਆ ਬਿੱਲੇ ਵੀਰ ਦੀ ਬੁਲੰਦ ਆਵਾਜ਼।
ਸੱਭਿਆਚਾਰ ਨੂੰ ਮਜ਼ਬੂਤ ਦ੍ਰਿੜਤਾ ਦੇ ਨਾਲ ਨਹੀਂ ਰੱਖ ਸਕੇ, ਇਸ ਕਰਕੇ ਜਿਹੜੇ ਆ ਉਹ ਸਾਰੇ ਨੁਕਸ ਪੈਦਾ ਹੋਏ। ਜਿਵੇਂ ਭਾਈ ਸਾਹਿਬ ਇੱਥੇ ਗੱਲ ਵਿੱਚ ਨੌਕਰੀ ਕਰਨ ਤੋਂ ਬਾਅਦ ਕਿਹੜਾ ਰੁਜ਼ਗਾਰ ਹੈ? ਗੱਲ ਇਹ ਹੈ ਕਿ ਜਿਸ ਰੂਪ ਦੇ ਵਿੱਚ ਕੋਈ ਜੀਓਗ੍ਰਾਫਿਕਲੀ ਕੰਡੀਸ਼ਨ ਜਿਹੜੀ ਆ ਉਹ ਧਰਤੀ ਤੇ ਪਹਿਲਾਂ ਹੀ ਕਾਇਮ ਹੈ ਵੀ ਇਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਸ਼ ਸਿੰਘ ਰਾਜਾ, ਬੀਕੇਯੂ ਏਕਤਾ ਉਗਰਾਹਾਂ। ਵੀਰੋ, ਅਸੀਂ ਬਾਈ ਤਰੀਕ ਨੂੰ ਪਹਿਲਾਂ ਪਿੰਡ ਪਿੰਡ ਪੰਝੇਰੇ ਵਿੱਚ ਇਕੱਠ ਰੱਖਿਆ ਸੀਗਾ, ਜਿਹੜਾ ਝੋਨੇ ਦੇ ਕੱਟ ਪਿਛਲੇ ਸੀਜ਼ਨ ਤੇ ਲੱਗਾ ਕਿ ਇੱਕ ਜ਼ਿਮੀਂਦਾਰ ਨੂੰ ਪੰਜ ਕਿਲੋ, ਕਿਸੇ ਨੂੰ ਦੋ ਕਿਲੋ, ਕਿਸੇ ਕੋ ਅੱਠ ਕਿਲੋ ਵੀ ਲਿਆ ਗਿਆ ਤੇ ਕਿਸੇ ਜ਼ਿਮੀਂਦਾਰ ਦਾ ਸੋਲਾਂ ਸੌ ਨੂੰ ਝੋਨਾ ਵੀ ਚੁੱਕਿਆ ਗਿਆ, ਜਦ ਕਿ ਸਰਕਾਰ ਦਾ ਐਮਐਸਪੀ ਤੇ ਬਾਈ ਸੌ ਦਸ ਰੁਪਏ ਰੇਟ ਸੀਗਾ। ਉਸ ਤੋਂ ਹਟ ਕੇ ਸੋਲਾਂ ਸੌ ਨੂੰ ਸਾਡਾ ਝੋਨਾ ਚੁੱਕਿਆ ਗਿਆ। ਉਸ ਵਾਸਤੇ ਅਸੀਂ ਅੱਜ ਸਾਰੇ ਕਿਸਾਨ ਪਿੰਡ ਬਰੋਟੇ ਪੂਰੋ ਨੰਗਲ ਵਿੱਚ ਇਕੱਠੇ ਹੋਏ ਆ, ਕਿਉਂਕਿ ਸਾਰੀਆਂ ਜਥੇਬੰਦੀਆਂ ਸਾਡੀਆਂ ਇੱਥੇ ਅੱਜ ਪਹੁੰਚੀਆਂ ਨੇ। ਅਸੀਂ ਅੱਜ ਇਸ ਐਲਾਨ ਕੀਤਾ ਆ ਵੀ ਅਸੀਂ ਕੱਟ ਨਹੀਂ ਲੱਗਣ ਦਿਆਂਗੇ।
ਜੇ ਅਸੀਂ ਗੱਲ ਕਰੀਏ ਵੀ ਕਈਆਂ ਦੀ ਇਹ ਵੀ ਸ਼ਿਕਾਇਤ ਹੁੰਦੀ ਹੈ ਵੀ ਜਦੋਂ ਉੱਥੇ ਕੱਟ ਲਾਉਂਦਾ ਜਿਹੜਾ ਆੜ੍ਹਤੀਆ ਲਾਉਂਦਾ ਤੇ ਨਾਲ ਹੀ ਦੂਜੇ ਬੰਦੇ ਉਹਦੀ ਮਦਦ 'ਚ ਖੜੇ ਹੋ ਜਾਂਦੇ ਆ, ਇਸ ਕੀ ਕਹਿਣਾ ਚਾਹੁੰਦੇ?
ਨਹੀਂ, ਜਿਹੜਾ ਹੁਣ ਕਿਸਾਨ ਝੋਨਾ ਗਿੱਲਾ ਲੈ ਕੇ ਆਉਂਦਾ ਆ, ਜੇ ਉਹ ਕੱਟ ਦੇਵੇਗਾ, ਉਹ ਤੇ ਉਸ ਦੀ ਨਲਾਇਕੀ ਹੈ ਨਾ। ਜਿਹੜਾ ਝੋਨਾ ਕਿਸਾਨ ਵੀਰ ਮੇਰਾ ਜਿਹੜਾ ਸੋਲਾਂ ਮੋਚਰ ਦੇ ਝੋਨਾ ਲੈ ਕੇ ਆਇਆ, ਸਤਾਰਾਂ ਤੇ ਲੈ ਕੇ ਆਇਆ, ਚੌਦਾਂ ਤੇ ਲੈ ਕੇ ਆਇਆ, ਆੜ੍ਹਤੀ ਸਾਹਿਬ ਨੇ ਉਹਨੂੰ ਵੀ ਕੱਟ ਲਾਇਆ। ਪਿਛਲੇ ਸਾਲ ਜਿਨ੍ਹਾਂ ਦਾ ਬਾਈ ਮੋਚਰ ਸੀ, ਜਿਨ੍ਹਾਂ ਦਾ ਸਤਾਰਾਂ ਮੋਚਰ ਸੀ, ਉਹਨਾਂ ਨੂੰ ਵੀ ਕੱਟ ਲੱਗਾ। ਸਾਰਿਆਂ ਨੂੰ ਇੱਕੋ ਤਕੜੀ ਤੋਲਿਆ ਗਿਆ।
ਤੇ ਜੇ ਕਿਤੇ ਹੁਣ ਕੱਟ ਲੱਗੇ ਆ ਤੇ ਕੀ ਰਣਨੀਤੀ ਆਪਣੀ?
ਹੁਣ ਸਾਡੀ ਰਣਨੀਤੀ ਇਹ ਹੈ, ਜਿਹੜਾ ਕਿਸਾਨ ਵੀਰ ਝੋਨਾ ਲੈ ਕੇ ਮੰਡੀ ਜਾਏਗਾ, ਜਿਸ ਦਾ ਜਿਸ ਕਿਸਾਨ ਵੀਰ ਦਾ ਸਤਾਰਾਂ ਮੋਚਰ ਜਾਂ ਸੋਲਾਂ ਮੋਚਰ ਹੋਏਗਾ, ਉਹ ਸਾਨੂੰ ਕਿਸਾਨ ਵੀਰ ਕਹੇਗਾ ਵੀ ਮੇਰਾ ਸੋਲਾਂ ਮੋਚਰ ਆ ਤੇ ਆੜ੍ਹਤੀ ਸਾਹਿਬ ਮੈਨੂੰ ਤੰਗ ਕਰ ਰਹੇ ਆ, ਅਸੀਂ ਉਸ ਨਾਲ ਮੋਢੇ ਤੋਂ ਮੋਢਾ ਨਾਲ ਲਾ ਕੇ ਜੋੜਾਂ ਖੜਾਂਗੇ।
ਜੀ ਅਤੇ ਕੌਲਪੁਰ ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਕੱਟ ਲੱਗਣਾ ਉੱਥੇ ਸ਼ੁਰੂ ਹੋਇਆ ਆ ਤੇ ਹਲੇ ਹਾਲੇ ਤੱਕ ਵੀ ਉੱਥੋਂ ਦਾ ਆੜ੍ਹਤੀਆ ਦਾ ਜਿਹੜਾ ਇਹ ਇੱਕ ਪ੍ਰਧਾਨ ਆ ਉਹ ਵੀ ਉਸੇ ਪਿੰਡ ਦਾ।
ਕੋਲਪੁਰ ਵਿੱਚ ਹੋਇਆ ਸ਼ੁਰੂ।
ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਹਾਂਜੀ ਹਾਂਜੀ ਅਸੀਂ ਹੁਣ ਜਿੰਨੇ ਆੜ੍ਹਤੀ ਸਾਹਿਬ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਅਸੀਂ ਇਸ ਵਾਰ ਕੱਟ ਨਹੀਂ ਦੇਣਾ। ਜੇ ਉਹ ਕਹਿਣਗੇ ਵੀ ਅਸੀਂ ਕੱਟ ਲੈਣਾ ਤੇ ਫਿਰ ਅਸੀਂ ਵੱਡਾ ਸੰਘਰਸ਼ ਵਿੱਢਾਂਗੇ।
ਓਕੇ। ਅੱਜ ਬਰੋਟੇ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ ਕਿਸਾਨਾਂ ਦਾ, ਕਿਹੜੇ ਮੁੱਦੇ ਲੈ ਕੇ?
ਪਿਛਲੇ ਸਮੇਂ ਦੇ ਵਿੱਚ ਝੋਨੇ ਨੂੰ ਬਹੁਤ ਜ਼ਿਆਦਾ ਕੱਟ ਜਿਹੜਾ ਆੜ੍ਹਤੀਆਂ ਦੇ ਸੈਲਰ ਮਾਲਕਾਂ ਵੱਲੋਂ ਲਾਇਆ ਗਿਆ, ਉਹਦੇ ਵਿੱਚ ਲਗਭਗ ਪੰਜ ਪੰਜ ਸੌ ਰੁਪਈਏ ਦਾ ਕੱਟ ਜਿਹੜਾ ਉਹ ਵੀ ਲੱਗਾ ਇੱਥੇ। ਪੰਜ ਪੰਜ ਸੌ ਰੁਪਈਆ ਕੁਇੰਟਲ ਦਾ ਕੱਟ ਜਿਹੜਾ ਉਹ ਆੜ੍ਹਤੀ ਲਾ ਗਏ ਧੱਕੇ ਨਾਲ, ਤੇ ਕਾਰਨ ਇਹ ਸੀਗਾ ਵੀ ਉਹਦੇ ਮੋਚਰ ਦਾ ਜਿਹੜਾ ਉਹ ਬਹਾਨਾ ਲਾਇਆ ਗਿਆ ਉਹਨਾਂ ਵੱਲੋਂ। ਕਿਸਾਨ ਵੀਰ ਬਹੁਤ ਡਰੇ ਨੇ।
ਵੀ ਪਿਛਲੇ ਸਾਲ ਵਾਲੀ ਜਿਹੜੀ ਲੁੱਟ ਹੈ ਉਹ ਸਾਡੇ ਨਾਲ ਨਾ ਹੋਵੇ, ਕਿਉਂਕਿ ਇਸ ਸਮੇਂ ਮੌਸਮ ਬਹੁਤ ਖਰਾਬ ਚੱਲ ਰਿਹਾ, ਬਹੁਤ ਏਰੀਏ ਦੇ ਵਿੱਚ ਝੋਨੇ ਮਰ ਚੁੱਕੇ ਆ। ਜਿੰਨਾ ਕੁ ਝੋਨਾ ਜਿੰਨੇ ਪਰਸੈਂਟ ਸਾਡਾ ਬਚਿਆ, ਘੱਟੋ ਘੱਟ ਉਹਦਾ ਜਿਹੜਾ ਵਾਜਬ ਮੁੱਲ ਉਹ ਸਾਨੂੰ ਮਿਲ ਜਾਵੇ। ਇਹ ਸਾਡੇ ਕਿਸਾਨਾਂ ਦੇ ਵਿੱਚ ਜਿਹੜਾ ਮਨਾਂ ਦੇ ਵਿੱਚ ਗੱਲ ਆ। ਅਸੀਂ ਸਰਕਾਰ ਨੂੰ ਪਹਿਲਾਂ ਵੀ ਗੱਲ ਕੀਤੀ ਸੀ ਵੀ ਭਾਈ ਤੁਸੀਂ ਇਸ ਝੋਨੇ ਦੇ ਉੱਤੇ ਕੱਟ ਦਾ ਜਿਹੜਾ ਵਾ ਉਹ ਕੋਈ ਐਸਾ ਪ੍ਰਬੰਧ ਕਰੋ ਵੀ ਕੋਈ ਮਾਪ ਤੋਲ ਜਿਹੜਾ ਵਾ ਉਹ ਸਹੀ ਹੋਣਾ ਚਾਹੀਦਾ। ਪਰ ਸਰਕਾਰ ਨੇ ਪਿਛਲੀ ਵਾਰੀ ਬਹੁਤ ਵੱਡੇ ਢੰਗ ਦੇ ਨਾਲ ਲਗਭਗ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਵਾ ਲੋਕਾਂ ਦੀ ਲੁੱਟ ਕਰਵਾਈ ਆ। ਇਹ ਸਾਲ ਉਹ ਨਾ ਹੋਵੇ। ਪਹਿਲਾਂ ਸਰਕਾਰ ਨੂੰ ਅਵੇਅਰ ਕੀਤਾ ਇੱਥੋਂ ਵੀ ਜੇ ਸਾਡੇ ਸਰਕਾਰਾਂ ਦੇ ਲੁੱਟ ਹੋਈ ਤਾਂ ਅਸੀਂ ਸੜਕਾਂ ਦੇ ਉੱਤੇ ਆਵਾਂਗੇ। ਤੇ ਬੇਨਤੀ ਆ ਮੇਰੀ ਸਰਕਾਰ ਨੂੰ ਵੀ ਜਿਹੜਾ ਪ੍ਰਬੰਧ ਤੁਸੀਂ ਝੋਨਾ ਆਏ ਤੇ ਦੋ ਮਹੀਨੇ ਲੇਟ ਕਰਨਾ ਉਹ ਅੱਜ ਤੋਂ ਹੀ ਸ਼ੁਰੂ ਕਰ ਦਿਓ। ਬਾਹਰ ਦਾ ਨਾ ਖਰੀਦਣ ਦਾ ਪ੍ਰਬੰਧ ਕਰ ਦਿਓ, ਜਿਹੜੀ ਅਲਾਟਮੈਂਟ ਕਰਨੀ ਹੈ ਝੋਨੇ ਦੀ ਕਿੱਥੇ ਕਿੱਥੇ ਕਰਨੀ ਉਹ ਤੁਸੀਂ ਪ੍ਰਬੰਧ ਕਰ ਦਿਓ, ਕਿਉਂਕਿ ਸਰਕਾਰ ਦਾ ਉਹ ਕੰਮ ਆ ਬੂਹੇ ਜੰਨ ਤੇ ਵੇਨੋ ਕੁੜੀ ਦੇ ਕੰਨ, ਜਿਹੜੀ ਆਮ ਕਹਾਵਤ ਆ ਸਾਡੇ ਜ਼ਿਮੀਂਦਾਰਾਂ ਦੇ ਵਿੱਚ ਜਾਂ ਸਾਡੇ ਪੰਜਾਬੀ ਬੋਲਦੇ ਨੇ, ਉਹ ਹਾਲਾਤ ਨਾ ਹੋਣ, ਕਿਉਂਕਿ ਲੋਕਾਂ ਦਾ ਗੁੱਸਾ ਤੁਹਾਡੇ ਪ੍ਰਤੀ ਬਹੁਤ ਜ਼ਿਆਦਾ, ਭਾਵੇਂ ਉਹ ਗੰਨੇ ਵਾਲੇ ਕਿਸਾਨ ਹੋਣ, ਭਾਵੇਂ ਉਹ ਹੜ੍ਹ ਪੀੜਤ ਹੋਣ, ਭਾਵੇਂ ਉਹ ਝੋਨੇ ਵਾਲੇ ਹੋਣ।
ਜੇ ਕਿਤੇ ਕੱਟ ਲੱਗਾ ਤੇ ਕੀ ਅੱਗੇ ਕੀ ਰਣਨੀਤੀ ਹੋਏਗੀ ਆਪਣੀ?
ਸਾਰੀਆਂ ਹੀ ਜਥੇਬੰਦੀਆਂ ਇੱਥੇ ਅੱਜ ਇਕੱਤਰ ਹੋਈਆਂ ਨੇ। ਇੱਕ ਪਿੰਡ ਇਲਾਕੇ ਦਾ ਇੱਥੇ ਇਕੱਠ ਸੀਗਾ, ਉਹਦੇ ਵਿੱਚ ਲਗਭਗ ਇਹਨਾਂ ਵੀਰਾਂ ਨੂੰ ਤੇ ਮੈਂ ਵਧਾਈ ਦਊਂਗਾ ਜਿਨ੍ਹਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਤੇ ਆਪਣਾ ਜਿਹੜਾ ਦੁੱਖ ਆ ਉਹਨਾਂ ਅੱਗੇ ਰੱਖਿਆ ਵੀ ਇੱਕ ਮੁੱਠ ਹੋ ਕੇ ਸਾਰੀਆਂ ਜਥੇਬੰਦੀਆਂ ਲੜਨ ਤੇ ਅਸੀਂ ਤੁਹਾਡੇ ਸਹਿਯੋਗ ਦੇ ਵਿੱਚ ਆ। ਅਸੀਂ ਆਸ ਕਰਦੇ ਹਾਂ ਵੀ ਜਿੰਨੀ ਭਾਰੀ ਪੱਧਰ ਦੇ ਉੱਤੇ ਅੱਜ ਕਿਸਾਨ ਵੀਰ ਨਿਕਲ ਕੇ ਘਰਾਂ ਚੋਂ ਆਏ ਨੇ, ਤੇ ਕੱਲ੍ਹ ਨੂੰ ਜਦੋਂ ਕੋਈ ਸਰਕਾਰ ਜਾਂ ਕੋਈ ਸੈਲਰ ਮਾਲਕ ਜਾਂ ਕੋਈ ਆੜ੍ਹਤੀ ਸਾਡੀ ਲੁੱਟ ਕਰਦਾ ਤੇ ਇਦਾਂ ਹੀ ਵੱਡੇ ਪੱਧਰ ਉੱਤੇ ਸੜਕਾਂ ਦੇ ਉੱਤੇ ਉਤਰਨਗੇ ਤੇ ਆਪਣੀ ਜਿਹੜੀ ਰਾਖੀ ਉਹ ਆਪ ਕਰਨਗੇ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਸਾਰੇ ਕਿਸਾਨ ਭਰਾ ਮੁਕੇਰੀਆਂ ਦੇ ਇਕੱਠੇ ਹੋਏ ਸੀ। ਮੇਰੇ ਕੋਲੇ ਵੀ ਕੋਈ ਸੌ ਡੇਢ ਸੌ ਮੇਰੇ ਭਰਾ ਆਏ ਨੇ। ਮੈਂ ਇਹਨਾਂ ਦੇ ਸਾਹਮਣੇ ਡੀਸੀ ਮੈਮ ਨਾਲ ਵੀ ਗੱਲ ਕੀਤੀ ਹੈ, ਐਮਐਲਏ ਨਾਲ ਵੀ ਗੱਲ ਕੀਤੀ, ਉੱਪਰ ਪਾਰਟੀ ਦੇ ਮੰਤਰੀਆਂ ਨਾਲ ਵੀ ਗੱਲ ਕੀਤੀ ਹੈ। ਅਸੀਂ ਇਹ ਚਾਹਾਂਗੇ ਕਿ ਇੱਕ ਦਾਣੇ ਦਾ ਵੀ ਕੱਟ ਨਾ ਲੱਗੇ ਔਰ ਸਾਨੂੰ ਉਹਦੇ ਵਾਸਤੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਿੰਨੀ ਵੀ ਸਖਤੀ ਕਰਨੀ ਪੈ ਗਈ, ਅਸੀਂ ਆਪਣੇ ਭਰਾਵਾਂ ਦੇ ਨਾਲ ਹੈ, ਕਿਉਂਕਿ ਕੱਟ ਕਿਹੜੀ ਗੱਲ ਦਾ ਮੈਨੂੰ ਤਾਂ ਇਹੋ ਨਹੀਂ ਸਮਝ ਆਉਂਦੀ ਵੀ ਦਾਣੇ ਸਾਡੇ ਆ, ਉਹ ਤੁਲਣੇ ਚਾਹੀਦੇ ਨੇ, ਪੂਰਾ ਰੇਟ ਸਾਨੂੰ ਮਿਲਣਾ ਚਾਹੀਦਾ। ਸੋ ਅਸੀਂ ਇੱਕ ਵੀ ਦਾਣੇ ਦਾ ਕੱਟ ਮਨਜ਼ੂਰ ਇਸ ਵਾਰ ਨਹੀਂ ਕਰਾਂਗੇ। Thank you very much.